ਬੜੀ ਜ਼ਿੰਮੇਵਾਰੀ ਮੇਰੀ ਪਾਰਟੀ ਵੱਲੋਂ, ਕਿਵੇਂ ਲੱਗ ਰਿਹਾ, ਕਿਵੇਂ ਦੇ ਕੰਮ ਹੋਏ ਅੱਗੇ?
ਦੇਖੋ ਜੀ, ਇੱਕ ਵਾਕਈ ਬਹੁਤ ਵੱਡੀ ਜ਼ਿੰਮੇਵਾਰੀ, ਪਹਿਲਾਂ ਮੈਨੂੰ ਲੋਕ ਸਭਾ ਦਾ ਇੰਚਾਰਜ ਬਣਾ ਦੇਣਾ। ਸੋ ਇੱਕ 9 ਵਿਧਾਨ ਸਭਾ ਹਲਕਿਆਂ ਦੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ। ਸੋ ਇਸ ਤੋਂ ਬਾਅਦ ਥੋੜ੍ਹੇ ਦਿਨ ਪਹਿਲਾਂ ਮੈਨੂੰ ਅਪੁਆਇੰਟ ਕੀਤਾ ਗਿਆ ਸੀ ਪੰਜਾਬ agro chairman, Punjab agro food grain 'ਚ। ਸੋ ਮੈਂ ਉਹਦੀ ਜ਼ਿੰਮੇਵਾਰੀ ਅਜੇ ਪਰਸੋਂ ਹੀ ਆਪਣੀ ਚਾਰਜ ਸੰਭਾਲਿਆ, ਕਿਉਂਕਿ ਪਿੱਛੇ ਹੜ੍ਹਾਂ ਦੀ ਮਾਰ ਕਰਕੇ ਮੈਂ ਥੋੜ੍ਹਾ ਕੰਮ ਲੇਟ ਕਰਤਾ ਸੀਗਾ। ਸੋ ਹੁਣ ਮੈਂ ਉਹ ਜ਼ਿੰਮੇਵਾਰੀ ਲੈਣ ਤੋਂ ਬਾਅਦ ਤੇ ਮੇਰੀ ਹੁਣ ਅੱਜ ਹੀ ਦਿਸ਼ਾ ਨਿਰਦੇਸ਼ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲਿਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਤਾਂ ਉਹਦੇ ਸਰਵੇ ਕਰਾਓ, ਉਹਦੀਆਂ ਗਰਦੌਰੀਆਂ ਕਰਾਓ ਤੇ ਸਰਕਾਰ ਤੱਕ ਨੁਕਸਾਨ ਦੇ ਜਿਹੜੇ ਆ ਉਹ ਰਿਪੋਰਟਾਂ ਤਿਆਰ ਕਰਕੇ ਭੇਜੋ, ਭਾਵੇਂ ਉਹ ਕਿਸੇ ਘਰਾਂ ਦਾ ਨੁਕਸਾਨ ਆ ਜਾਂ ਬਾਲਿਆਂ ਦੀ ਛੱਤਾਂ ਦਾ ਜਾਂ ਕਿਸੇ ਫਸਲ ਦਾ। ਉਹਦੇ ਵਾਸਤੇ ਬੜੇ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਜਿਹੜੀ ਕੰਮ ਕਰ ਰਹੀ ਆ ਔਰ ਬਹੁਤ ਜਲਦੀ ਲੋਕਾਂ ਨੂੰ ਕੁਛ ਨਾ ਕੁਛ ਉਹਦੇ ਰਿਲੀਫ ਮਿਲਣੇ ਸ਼ੁਰੂ ਹੋ ਜਾਣੇ।
ਕਿਵੇਂ ਦੇ ਕੰਮ ਕਿਸਾਨਾਂ ਵੱਲੋਂ, ਕਿਵੇਂ ਦੇ ਕੰਮ ਕੀਤੇ ਕਿਸਾਨਾਂ ਲਈ ਜਾਂ ਹੋਰ ਲੋਕਾਂ ਲਈ, ਕਿਵੇਂ ਦੇ ਕੰਮ ਕੀਤੇ ਪਏ ਆ?
ਕਿਸਾਨਾਂ ਦੇ ਜੀ ਫਸਲਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰ ਵਿਹਲੇ ਹੋ ਗਏ ਆ, ਮਿਸਤਰੀ ਵਿਹਲੇ ਹੋ ਗਏ ਪਿੰਡਾਂ 'ਚ, ਜਿਨ੍ਹਾਂ ਕੋ ਅੱਜ ਰਾਸ਼ਨ ਤੱਕ ਦੀ ਵੀ ਕਈਆਂ ਨੂੰ ਪ੍ਰੋਬਲਮ ਆ ਰਹੀ ਹੈ। ਹਰ ਚੀਜ਼ ਨੂੰ ਹਰ ਐਂਗਲ ਤੋਂ ਦੇਖਿਆ ਜਾ ਰਿਹਾ, ਕਿਸੇ ਵੀ ਪੁਆਇੰਟ ਨੂੰ ਛੱਡਿਆ ਨਹੀਂ ਜਾ ਰਿਹਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਵੇ। ਇਹ ਰਿਪੋਰਟ ਜਿਹੜੀ ਇੱਥੋਂ ਬਣ ਕੇ ਜਾਊਗੀ ਉਹਦੇ ਉੱਤੇ ਵਰਕਿੰਗ ਹੋ ਰਹੀ ਆ ਔਰ ਉਹਦੇ ਉੱਤੇ ਕੰਮ ਹੋਊਗਾ, ਉਹਦੇ ਹਿਸਾਬ ਨਾਲ ਪੈਸਾ ਵੰਡਿਆ ਜਾਊ ਸਰਕਾਰ ਵੱਲੋਂ। ਸਰਕਾਰ ਬਹੁਤ ਮਦਦ ਕਰ ਰਹੀ ਆ।
ਉਹਦਾ ਮੁਆਵਜ਼ਾ ਸ਼ੁਰੂ ਹੋ ਜਾਊ ਮਿਲਣਾ ਲੋਕਾਂ ਨੂੰ ਜਿਹੜਾ ਨੁਕਸਾਨ ਹੋਇਆ।
ਇਹ ਵੇਖੋ ਜੀ, ਵਿਦਇਨ 2 ਵੀਕਸ, ਮੇਰੇ ਖਿਆਲ 8 ਦਿਨ 'ਚ ਸਾਡੇ ਕੋਲ ਰਿਪੋਰਟ ਮੰਗੀ ਗਈ ਆ, 7 ਤੋਂ 8 ਦਿਨ 'ਚ ਕੰਪਲੀਟ ਹੋ ਜਾਊ ਵਰਕ। ਉਸ ਤੋਂ ਬਾਅਦ 2 ਹਫ਼ਤੇ ਬਾਅਦ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਾਫੀ ਕੁਛ ਪੋਜ਼ਿਟਿਵ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ ਸਾਰੇ।
ਜਿਹੜਾ ਸੈਂਟਰ ਸਰਕਾਰ ਵੱਲੋਂ ਫੰਡ ਮਿਲਿਆ 16 ਕਰੋੜ ਰੁਪਏ, 1600 ਕਰੋੜ, ਲੋਕੀ ਖੁਸ਼ ਆ ਜਿਹੜੇ ਕਿਸਾਨਾਂ ਨੂੰ ਮਿਲ ਰਹੇ ਆ।
ਦੇਖੋ ਜੀ, ਉਹ ਤਾਂ ਇੱਕ ਕੋਝਾ ਮਜ਼ਾਕ ਸੀਗਾ ਪੰਜਾਬ ਦੇ ਨਾਲ। ਤੁਸੀਂ ਦੇਖੋ ਵੀ ਪੰਜਾਬ ਅੱਧਾ ਤਾਂ ਟੁੱਟ ਗਿਆ ਔਰ 1600 ਕਰੋੜ ਰੁਪਏ ਦੇ ਕੇ ਮੋਦੀ ਸਾਹਿਬ ਨੇ ਆਪਣਾ ਪੱਲਾ ਝਾੜ ਲਿਆ। ਸੋ ਇਹ ਬਹੁਤ ਹੀ ਮਾੜੀ ਗੱਲ ਸੀ। ਮੋਦੀ ਸਾਹਿਬ ਵਾਲੇ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਕੇਂਦਰ ਦੀਆਂ ਪਾਲਿਸੀਆਂ ਰਹੀਆਂ ਔਰ ਪੰਜਾਬ ਸਰਕਾਰ ਨੂੰ ਹਮੇਸ਼ਾ ਹਰਾਸ ਕਰ ਰਹੀ ਹੈ ਕੇਂਦਰ ਸਰਕਾਰ, ਔਰ ਇਸ ਤਰ੍ਹਾਂ ਕਰਕੇ ਇਹ ਕੰਮ ਨਹੀਂ ਚੱਲਣੇ ਕਿਉਂਕਿ ਇਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਬੇਸ਼ੱਕ ਹਿਮਾਚਲ ਦੇ ਉੱਤੋਂ ਰੁੜ ਰੁੜ ਕੇ ਸਾਰਾ ਇੱਥੇ ਰੇਤਾ ਆ ਗਿਆ ਔਰ ਇਹਦੇ ਵਿੱਚ ਮਾਈਨਿੰਗ ਤੇ ਉਹ ਸਾਰਾ ਕੁਛ। ਹੁਣ ਪਾਲਿਸੀਆਂ ਦੇਖੋ ਬੜੀ ਅੱਛੀ, ਜਿਸਕਾ ਖੇਤ ਉਸਕੀ ਰੇਤ, ਇਹੋ ਜਿਹੀਆਂ ਪਾਲਿਸੀਆਂ ਬੜੀਆਂ ਕਲੀਅਰ ਲੈ ਕੇ ਆ ਰਹੇ ਆ। ਮਾਨ ਸਾਹਿਬ ਬਹੁਤ ਕੁਇਕ ਡਿਸੀਜਨ ਲੈਂਦੇ ਆ, ਜਦੋਂ ਵੀ ਕੋਈ ਉਹਨਾਂ ਨੂੰ ਚੀਜ਼ ਲੱਗੇ ਵੀ ਠੀਕ ਆ ਤਾਂ ਉਹ ਬਹੁਤ ਜ਼ਿਆਦਾ ਲੰਬਾ ਨਹੀਂ ਸੋਚਦੇ, ਨਾਲ ਦੀ ਨਾਲ ਉਹਨਾਂ ਨੇ ਅਗਲੇ ਦਿਨ ਡਿਸੀਜਨ ਲੈ ਕੇ ਦੱਸਤਾ ਸੀਗਾ ਵੀ ਇਹਨੂੰ ਪਾਲਿਸੀ ਨੂੰ ਲਾਗੂ ਕਰੋ।
ਮਾਨ ਸਾਹਿਬ ਨੇ ਜਿਹੜਾ ਕੀਤਾ ਫੈਸਲਾ ਲਿਆ ਕਿਸਾਨਾਂ ਦਾ ਮਿੱਟੀ ਦਾ, ਉਹ ਕਿਸਾਨਾਂ ਕਿਹੜੇ ਮਿੱਟੀ ਕਿਸੇ ਕੰਮ ਦੀ ਰੇਟ ਜਿਹੜੇ ਕੰਮ ਦੇ ਵਿੱਚ ਮਿਲਿਆ ਯੂਰੀਆ ਮਿਲਿਆ, ਕੋਈ ਲਊਗਾ ਇਹਨੂੰ, ਲਾਊਗਾ ਕੌਣ?
ਦੇਖੋ ਇਹ ਜਿਹੜੀ ਹੁਣ ਹੜ੍ਹ ਦੀ ਸਿਲਟ ਜਾਂ ਜਿਹੜੀ ਪਿੱਛੇ ਭੱਸੀ ਮਿੱਟੀ ਆ, ਜਿਹੜੀ ਕਿ ਹੁਣ ਰੇਤਾ ਸਮੇਤ ਮਿਕਸ ਹੋ ਕੇ ਆਈ ਆ, ਇਹ ਇੱਕ ਵਾਰੀ ਉੱਪਰ ਉੱਪਰ ਲੇਅਰ ਬਣੀ ਆ। ਐਕਚੁਅਲੀ ਤਾਂ ਰੇਤਾ ਜਿਹੜੀ ਆ ਉਹ ਤਾਂ ਆਉਂਦੀ ਆ ਉੱਤੋਂ ਪਹਾੜਾਂ ਤੋਂ ਆਉਂਦੀ ਰਹੂਗੀ। ਉਹ ਪਾਲਿਸੀ ਬਣਦੀ ਗੱਲ ਆ, ਤੁਸੀਂ ਅੱਜ ਕੱਲ੍ਹ ਜਾਂ ਥੋੜ੍ਹੇ ਦਿਨਾਂ ਦੀ ਗੱਲ ਨਾ ਕਰੋ, ਉਹ ਗੱਲਾਂ ਕੋਈ ਖਾਸ ਨਹੀਂ ਹੈਗੀਆਂ। ਠੀਕ ਹੈ ਜੀ।